ਦਿਲਾਵਰ ਜੀ, ਅੱਜ ਰਸਦ ਭੇਜੀ ਜਾ ਰਹੀ ਹੈ ਲੁਧਿਆਣੇ ਤੋਂ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਜਿੱਦਾਂ ਅਸੀਂ ਕਲਾਕਾਰ ਆਂ ਸਾਰਿਆਂ ਨੂੰ ਫਰਜ਼ ਬਣਦਾ, ਕੋਈ ਵੀ ਅ, ਲੋੜ ਪੈਂਦੀ ਹੈ ਜਾਂ ਕੋਈ- ਕੋਈ ਵੀ ਵਿਪਤਾ ਪੈਂਦੀ ਹੈ ਕਿਸੇ ਵੀ ਤਰ੍ਹਾਂ ਦੀ, ਕਿਸੇ ਕਿਸੇ ਵੀ ਕਮਿਊਨਿਟੀ ਨੂੰ ਪੈਂਦੀ ਹੈ, ਤਾਂ ਸਾਨੂੰ ਖੜਨਾ ਚਾਹੀਦਾ।
ਹੂੰ
ਉਹ ਅਸੀਂ ਵੀ ਅੱਜ ਆਪਣੀ ਜ਼ਿੰਮੇਵਾਰੀਆਂ ਨੂੰ ਨਾਲ ਲੈ ਕੇ ਚੱਲੇ ਹੋਏ ਹਾਂ ਤੇ ਉਹਨਾਂ ਵਾਸਤੇ ਚੱਲੇ ਹਾਂ ਵੀ ਇਹਨਾਂ ਨੂੰ ਰਸਦ ਦੀ ਲੋੜ ਆ ਤੇ ਜਾ ਕੇ ਉਹਨਾਂ ਦੇ ਵਿੱਚ ਉਹਨਾਂ ਦੇ ਨਾਲ ਦੁੱਖ ਸਾਂਝੇ ਕਰਾਂਗੇ ਤੇ ਉਹਨਾਂ ਨੂੰ ਜੋ ਵੀ ਚਾਹੀਦਾ ਹੋਊਗਾ ਕੋਸ਼ਿਸ਼ ਕਰਾਂਗੇ ਵੀ ਅਸੀਂ ਦੇ ਸਕੀਏ।
ਠੀਕ ਹੈ। ਹਾਂਜੀ ਬਾਪੂ ਜੀ।
ਹੋ ਤਾਂ ਗਿਆ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਰਦਾਰ ਨਛੱਤਰ ਸਿੰਘ ਪ੍ਰਧਾਨ ਸਾਹਿਬ, ਸਰਦਾਰ ਗੁਰਦੀਪ ਸਿੰਘ ਲੀਰ ਤੇ ਉਹਨਾਂ ਦੀ ਸਾਰੀ ਟੀਮ ਦੇ, ਇਲਾਕਾ ਨਿਵਾਸੀਆਂ ਦੇ, ਜਿਨ੍ਹਾਂ ਨੇ ਬਹੁਤ ਉਪਰਾਲਾ ਕੀਤਾ ਕਿ ਸਾਰੀਆਂ ਵਸਤੂ ਜਿਨ੍ਹਾਂ ਦੀ ਲੋੜ ਆ ਉੱਥੇ ਦੰਗਲ ਆਪਣੇ ਹੜ੍ਹ ਪੀੜਤਾਂ ਨੂੰ। ਅਸੀਂ ਤਾਂ ਮੌਕੇ ਤੇ ਜਾ ਕੇ ਵੀ ਆਏ ਆ, ਵੇਖ ਕੇ ਆਏ ਆ, ਬੁਰੇ ਹਾਲਾਤ ਨੇ ਉਹਨਾਂ ਵਾਸਤੇ। ਮੈਂ ਕਿਹਾ ਦੂਜੇ ਚੌਥੇ ਸਾਲ ਹੀ ਪਾਕਿਸਤਾਨ ਬਣ ਜਾਂਦਾ, ਸਾਰੇ ਘਰ ਵੀ ਰੁੜ੍ਹ ਜਾਂਦੇ ਆ, ਜ਼ਮੀਨ ਖਤਮ ਹੋ ਜਾਂਦੀ ਆ, ਉਹ ਜ਼ਮੀਨ ਦੇ ਉੱਤੇ ਭਲ ਜੰਮ ਜਾਂਦੀ ਆ।
ਹੂੰ।
ਬੜੀ ਪ੍ਰੋਬਲਮ ਆ ਉੱਥੇ ਲੋਕਾਂ ਦੇ, ਛੋਟੇ ਛੋਟੇ ਜਵਾਕ ਰੋ ਰਹੇ ਨੇ, ਦੁੱਧ ਨਹੀਂ ਮਿਲ ਰਿਹਾ, ਪਾਣੀ ਨਹੀਂ ਮਿਲ ਰਿਹਾ। ਤੋ ਮੈਂ ਮੈਂ ਜਦੋਂ ਕੱਲ੍ਹ ਤਰਨਤਾਰਨ ਤੋਂ ਆ ਰਿਹਾ ਸੀ, ਮੇਰੇ ਖਿਆਲ 'ਚ ਸੌ ਦੇ ਕਰੀਬ ਟਰਾਲੀ ਮਿਲੀ ਮੈਨੂੰ। ਮੈਂ ਧੰਨਵਾਦੀ ਹਾਂ ਸਾਰੇ ਪੰਜਾਬੀਆਂ ਦਾ ਕਿ ਤਗੜੇ ਹੋ ਕੇ ਲੱਗੇ ਹੋਏ ਆ। ਸੌ ਦੇ ਕਰੀਬ ਟਰਾਲੀ ਜਿਹੜੀ ਆ ਇਹਨਾਂ ਇਲਾਕਿਆਂ ਵਿੱਚ ਜਾ ਰਹੀ ਸੀਗੀ। ਇਵੇਂ ਮਿੱਟੀ ਵੀ ਲੈ ਕੇ ਜਾ ਰਹੇ ਸੀ ਟਰਾਲੀਆਂ ਭਰ ਭਰ ਕੇ, ਮਿੱਟੀ ਮਿੱਟੀ ਦੀ ਵੀ ਲੋੜ ਆ ਉੱਥੇ। ਤੋ ਇਸ ਕਰਕੇ ਮੈਂ ਜਿੱਥੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਹਲਕਾ ਪੱਛਮੀ ਆ। ਅਸੀਂ ਪਹਿਲਾਂ ਵੀ ਟਰਾਲੀਆਂ ਭੇਜੀਆਂ ਕਾਫੀ ਲੁਧਿਆਣੇ ਦੇ ਵਿੱਚੋਂ, ਹੋਰ ਵੀ ਟਰਾਲੀਆਂ ਭੇਜਾਂਗੇ ਹੋਰ ਵੀ, ਅਹ, ਕਿਉਂਕਿ ਟਰਾਲੀਆਂ ਉੱਥੇ ਤਾਂ ਕਿ ਟਰਾਲੀਆਂ ਅੱਗੇ ਤੱਕ ਚਲੀਆਂ ਜਾਂਦੀਆਂ, ਬਾਕੀ ਗੱਡੀਆਂ ਟਰੱਕ ਆ ਜਿਹੜੇ ਉਹ ਉੱਥੇ ਤੱਕ ਨਹੀਂ ਜਾਂਦੇ, ਟਰਾਲੀਆਂ ਸਿਰੇ ਤੱਕ ਚਲੀਆਂ ਜਾਂਦੀਆਂ, ਜਿੱਥੇ ਲੋੜ ਆ ਉੱਥੇ ਪਹੁੰਚਾਇਆ ਜਾਂਦਾ।
ਹੂੰ ਹੂੰ।
ਤੋ ਮੈਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਸੈਂਟਰ ਬਣਾਤਾ ਜਲੰਧਰ ਦੇ ਵਿੱਚ, ਉੱਥੇ ਇਕੱਠਾ ਕਰਕੇ ਸਮਾਨ ਜਿਹੜੀ ਚੀਜ਼ ਦੀ ਜਿੱਥੇ ਲੋੜ ਆ ਉੱਥੇ ਉੱਥੋਂ ਗੱਡੀਆਂ ਜਾ ਕੇ ਪਹੁੰਚਾਉਂਦੀਆਂ ਨੇ।
ਹੂੰ।
ਤੋ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ, ਉਹਨਾਂ ਦਾ ਰੋਮ ਰੋਮ ਰਿਣੀ ਆ ਮੈਂ ਕਿ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ, ਆਪਾਂ ਤਾਂ ਸੁੱਕੇ ਥਾਂ ਬੈਠੇ ਆ, ਉਹ ਅੱਜ ਬਹੁਤ ਇੱਕ ਕਿਸਮ ਦੇ ਸਮੁੰਦਰ ਵਿੱਚ ਬੈਠੇ ਆ, ਬੁਰਾ ਹਾਲ ਆ, ਲੋਕਾਂ ਕੋਠਿਆਂ ਤੇ ਚੜ੍ਹੇ ਹੋਏ ਆ ਤੇ ਸਰਕਾਰ ਸਾਰ ਨਹੀਂ ਲੈ ਰਹੀ ਉਹਨਾਂ ਦੀ, ਕੋਈ ਵੀ ਸਰਕਾਰ ਸਾਰ ਨਹੀਂ ਲੈ ਰਹੀ। ਇੱਥੋਂ ਦੀਆਂ ਸਰਕਾਰਾਂ ਤਾਂ ਚਾਹੇ ਇੰਡੀਆ ਦੀ ਆ ਚਾਹੇ ਪੰਜਾਬ, ਉਹ ਕਹਿੰਦੇ ਅਫਗਾਨਿਸਤਾਨ ਨੂੰ ਤਾਂ ਦੇ ਦਿਓ, ਸਹਾਇਤਾ ਦੀ ਲੋੜ ਆ ਉਹਨਾਂ ਨੂੰ, ਕਹਿੰਦੇ ਕਿ ਲੋੜ ਆ ਤੇ ਦੱਸੋ, ਇੱਥੇ ਪੰਜਾਬ ਵਾਲਿਆਂ ਨੂੰ ਨਹੀਂ ਦਿੰਦੇ।
ਹੂੰ। ਮਿਊਜ਼ਿਕ ਇੰਡਸਟਰੀ ਵੱਲੋਂ, ਫਿਲਮ ਇੰਡਸਟਰੀ ਵੱਲੋਂ ਵੱਡਾ ਯੋਗਦਾਨ ਮਿਲਿਆ ਐਤਕੀ ਪੰਜਾਬ ਨੂੰ।
ਚੰਗੀ ਗੱਲ ਆ, ਇਹ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ। ਮਿਊਜ਼ਿਕ ਏਜੰਸੀ ਦਾ ਧੰਨਵਾਦੀ ਆ, ਪਰ ਬਾਕੀ ਵੀ ਜਿਹੜੇ ਲੋਕ ਨੇ ਸਾਰਿਆਂ ਨੂੰ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਆਪਣੇ ਘਰਾਂ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਵਸਤੂ ਪਈਆਂ ਜਿਹੜੀਆਂ ਵਰਤਦੇ ਨਹੀਂ, ਉਹ ਉੱਥੇ ਭੇਜਣੀਆਂ ਚਾਹੀਦੀਆਂ ਸਾਨੂੰ।
ਅ, ਅੱਜ ਅ, ਕਿਹੜੀ ਜਗ੍ਹਾ ਅ, ਰਸਦ ਭੇਜੀ ਜਾ ਰਹੀ ਹੈ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਇੱਥੋਂ ਦੇ ਜਿੰਨੇ ਹਲਕਾ ਪੱਛਮੀ ਦੇ ਐਚ ਜੇ ਬਲਾਕ ਦੇ ਰੈਜ਼ੀਡੈਂਟਸ ਹੈਗੇ ਆ ਤੇ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਐਚ ਜੇ ਬਲਾਕ ਦੇ ਗੁਰੂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਤੇ ਸਾਡੇ ਗੁਰਦੀਪ ਸਿੰਘ ਦੀਪ ਜੀ ਦੇ, ਜਿਨ੍ਹਾਂ ਦੇ ਉਦਮਾਂ ਸਦਕਾ ਅੱਜ ਹਲਕਾ ਪੱਛਮੀ ਵੱਲੋਂ ਇੱਕ ਟਰਾਲੀ ਭਰ ਕੇ ਰਸਦ ਜਿਹੜੀ ਹੈਗੀ ਹੈ ਭੇਜੀ ਜਾ ਰਹੀ ਹੈਗੀ ਹੈ, ਜਿਹੜੇ ਸਾਡੇ ਹੜ੍ਹਾਂ ਕਾਰਨ ਪ੍ਰਭਾਵਿਤ ਇਲਾਕੇ ਉਹਨਾਂ ਵਾਸਤੇ।
ਹੂੰ। ਹੂੰ।
ਇਹ ਪਹਿਲੇ ਸਾਡੇ ਟਰਾਲੀ ਜਿਹੜੀ ਹੈਗੀ ਹੈ ਪੂਰੀ ਜਿਹੜੀ ਭਰੀ ਹੋਈ ਹੈ, ਇਹ ਜਲੰਧਰ ਜਾਊਗੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉੱਥੇ ਹੈੱਡਕੁਆਟਰ ਬਣਾਇਆ ਹੈਗਾ ਵਾ, ਬੇਸ ਕੈਂਪ ਬਣਾਇਆ ਵਾ, ਜਿੱਥੇ ਅੱਗੇ ਸਾਰੀ ਸਾਰੀ ਰਸਦ ਜਿਹੜੀ ਹੈ ਜਿਹੜੇ ਜਿਹੜੇ ਲੋੜਵੰਦ ਲੋਕ ਹੈਗੇ ਆ, ਜਿਹੜੇ ਪੀੜਤ ਹੈਗੇ ਨੇ ਹੜ੍ਹਾਂ ਤੋਂ, ਇਹ ਉਹਨਾਂ ਤੱਕ ਰਸਦ ਜਿਹੜੀ ਪਹੁੰਚਾਈ ਜਾਣੀ ਹੈਗੀ ਹੈ। ਤਾਂ ਜੋ ਸਭ ਤੋਂ ਪਹਿਲੀ ਗੱਲ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਇਹ ਤਹੱਈਆ ਕੀਤਾ ਕਿ ਜਿਹੜਾ ਰਸਦ ਆ ਉਹ ਖਰਾਬ ਨਾ ਜਾਵੇ ਤੇ ਜਿਹਨਾਂ ਨੂੰ ਲੋੜ ਆ ਉੱਥੇ ਪਹੁੰਚੇ।
ਹੂੰ।
ਇਸ ਕਰਕੇ ਇਹਦੇ ਵਿੱਚ ਅੱਜ ਦਵਾਈਆਂ ਹੈਗੀਆਂ ਨੇ, ਖਾਣ ਪੀਣ ਦੀ ਸਮੱਗਰੀ ਹੈਗੀ ਹੈ ਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਜਿਹੜੀਆਂ ਲੋੜਵੰਦ ਚੀਜ਼ਾਂ ਹੈਗੀਆਂ ਨੇ, ਜਿਹੜੇ ਕਿ ਹਰ ਇੱਕ ਉੱਥੇ ਇਸਤਰੀ ਲੋੜਵੰਦ ਹੈਗੀ ਹੈ, ਪਰਿਵਾਰਾਂ ਲੋੜਵੰਦ ਚੀਜ਼ਾਂ ਹੈਗੀਆਂ ਨੇ, ਉਹ ਸਾਰੀਆਂ ਨਾਲ
ਅ, ਪਹਿਲਾਂ ਵੀ ਟਰਾਲੀਆਂ ਜਾ ਚੁੱਕੀਆਂ, ਹੋਰ ਕਿੰਨੀਆਂ ਭੇਜਣੀਆਂ ਨੇ?
ਪਹਿਲਾਂ ਵੀ ਇੱਥੋਂ ਬਹੁਤ ਰਸਦ ਜਿਹੜੀ ਹੈਗੀ ਹੈ ਜਾ ਚੁੱਕੀ ਹੈਗੀ ਹੈ। ਇਸ ਇਲਾਕੇ 'ਚੋਂ ਪੱਛਮੀ ਦੇ ਵਿੱਚੋਂ ਤਕਰੀਬਨ ਅਸੀਂ ਨੌ ਟਰਾਲੀਆਂ ਭੇਜ ਚੁੱਕੇ ਹੈਗੇ ਆ। ਆਪਣੇ ਇੱਥੇ ਇਲਾਕੇ ਤਿੰਨ ਪਹਿਲੇ ਤਿੰਨ ਟਰੱਕ ਵੀ ਆਪਣੇ ਜਾ ਚੁੱਕੇ ਆ, ਅਸੀਂ ਟਰੱਕ ਭੇਜ ਚੁੱਕੇ ਹੈਗੇ ਆ ਹਲਕਾ ਪੱਛਮੀ ਤੋਂ।
ਹੂੰ। ਹੂੰ।
ਅਸੀਂ ਤਾਂ ਜਿਹੜੇ ਹੈਗੇ ਆ ਸਾਰੇ ਹਲਕਾ ਪੱਛਮੀ ਵਾਲੇ ਅਰਦਾਸ ਕਰਦੇ ਆ ਵਾਹਿਗੁਰੂ ਜੀ ਅੱਗੇ ਕਿ ਜਲਦ ਤੋਂ ਜਲਦ ਜਿਹੜਾ ਐਡਾ ਵੱਡਾ ਕਰੋਪੀ ਆਈ ਹੋਈ ਹੈ ਇਹ ਖਤਮ ਹੋਵੇ, ਤਾਂ ਜੋ ਅਸੀਂ ਜਿਹੜਾ ਹੈਗਾ ਸੁੱਖ ਦਾ ਸਾਹ ਲੈ ਸਕੀਏ। ਤੇ ਇਸ ਤੋਂ ਬਾਅਦ ਇੱਥੇ ਗੱਲ ਖਤਮ ਨਹੀਂ ਹੋਣੀ। ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ ਤੇ ਅਕੋਰਡਿੰਗਲੀ ਜਿਹੜੀ ਕਰੋਪੀ ਤੋਂ ਬਾਅਦ ਮਾਰ ਪੈਣੀ ਹੈ, ਜਿਹੜੀ ਫਸਲਾਂ ਨੂੰ ਮਾਰ ਪੈ ਚੁੱਕੀ ਹੈ, ਘਰਾਂ ਨੂੰ ਮਾਰ ਪੈ ਚੁੱਕੀ ਹੈ, ਬਿਮਾਰੀਆਂ ਜਿਹੜੀਆਂ ਫੈਲਦੀਆਂ ਹੈਗੀਆਂ ਨੇ, ਉਹਨਾਂ ਵਾਸਤੇ ਤੇ ਆਉਣ ਵਾਲੀ ਸਰਦੀ ਵਾਸਤੇ ਅਸੀਂ ਤਕਰੀਬਨ ਲੁਧਿਆਣੇ ਪੱਛਮੀ ਤੋਂ ਮੈਂ ਜੋ ਅਸੀਂ ਆਸ ਕਰਦੇ ਹਾਂ ਪੰਜਾਹ ਹਜ਼ਾਰ ਦੇ ਕਰੀਬ ਅਸੀਂ ਕੰਬਲ ਵਗੈਰਾ ਭੇਜਾਂਗੇ ਤੇ ਦਵਾਈਆਂ ਜਿਹੜੀਆਂ ਹੈਗੀਆਂ ਨੇ ਇੱਥੋਂ ਭੇਜਾਂਗੇ, ਤਾਂ ਜੋ ਜਿਹੜੇ ਲੋਕੀ ਹੈਗੇ ਆ ਆਹ ਜਿਹੜਾ ਸੀਜ਼ਨ ਜਿਹੜਾ ਆਉਣਾ ਹੈਗਾ ਤੇ ਨਾਲ ਕਣਕ ਦੇ ਬੀਜ ਜ਼ਰੂਰ ਭੇਜਣੇ ਹੈਗੇ ਆ, ਕਿਉਂਕਿ ਇੱਥੇ ਬੀਜ ਵਗੈਰਾ ਨਹੀਂ ਮਿਲਣੇ ਹੈਗੇ ਹੈਗੇ ਝੋਨਾ ਵੀ ਖਰਾਬ ਹੋ ਗਿਆ।
ਹੂੰ।
ਤੇ ਜਿੰਨਾ ਕੋਈ ਹੋ ਸਕਿਆ।
ਹੂੰ।
ਇਸ ਤੋਂ ਇਲਾਵਾ ਸਾਡੇ ਇੱਕ ਟੀਮ ਬਣੀ ਹੈਗੀ ਹੈ ਜਿਹੜੀ ਆਪਣੇ ਟਰੈਕਟਰ ਟਰਾਲੀਆਂ ਲੈਣ ਤੋਂ ਬਾਅਦ ਸੰਦ ਲੈ ਕੇ ਜਾਊਗੀ, ਤਾਂ ਜੋ ਕਿਸੇ ਦਾ ਉੱਥੇ ਖੇਤ ਨੂੰ ਵਾਹਣ ਦੀ ਲੋੜ ਪਈ ਤਾਂ ਉਹ ਸਾਰੇ ਉੱਥੇ ਵਾਹ ਕੇ ਵੀ ਆਉਣ।